ਅੱਜ ਵਾਈ ਗੁਰੂ ਦੇ ਗੁਰੂ ਦੀ ਨਗਰੀ ਆਏ ਜੀ ਸ੍ਰੀ ਹਰਿਮੰਦਰ ਸਾਹਿਬ ਸਾਡੀ ਫਿਲਮ ਆਉਣੀ ਆ 8 ਮਾਰਚ ਨੂੰ ਬਲੈਕਆਟੂ ਵਿਵੇਕ ਕੌਰੀ ਸਾਹਿਬ ਪ੍ਰੋਡਿਊਸਰ ਸਾਹਿਬ ਲक्की ਢਾਲੀਆਲ ਜਬਜੀ ਖਹਿਰਾ ਜੀ ਉਹ ਅੰਦਰ ਸੇਵਾ ਕਰ ਰਹੇ ਨੇ ਥੈਂਕ ਯੂ ਥੈਂਕ ਯੂ ਸਾਰੇ ਜਣਿਆਂ ਨੂੰ ਇਹ ਬੇਨਤੀ ਹੈ ਕਿ ਜਾ ਕੇ ਜਰੂਰ ਫਿਲਮ ਦੇਖਿਓ ਪੰਜਾਬੀ ਸਿਨੇਮਾ ਨੂੰ ਪੰਜਾਬੀ ਜ਼ੁਬਾਨ ਨੂੰ ਸਪੋਰਟ ਕਰਦੇ ਰਹੋ ਔਰ ਅੱਜ ਅਸੀਂ ਆਏ ਆ ਅਸ਼ੀਰਵਾਦ ਲੈਂਡ ਤੇ ਤੁਹਾਡੀਆਂ ਦੁਆਵਾਂ ਸਦਕਾ ਦੇ ਬਾਬੇ ਉੱਪਰ ਵਾਲੇ ਆ ਇਹ ਕੇਂਦਰ ਸਾਡੀ ਆ ਜੀ ਦਾ ਕਰਨੀ ਪੂਜੀ ਆ ਜੀ ਆ ਜੀ ਆ ਜੀ ਇਹ ਬਾਬੇ ਉੱਗੂ ਵਾਲੇ ਆ ਜਿਹੜੇ ਕਿੰਨੇ ਕਿੰਨੇ ਪੁੱਤਰਾਂ ਦੇ ਜਿਹੇ ਖੇਤਰਾਟੜੀ ਆ ਜਿੱਦਾ ਘਰ ਦਾ ਜੀ ਬਾਜੀ ਹਾਂ ਜੀ ਅੱਜ ਆ ਜੀ ਇਹ ਮਿੱਟਾ ਗੋਮੈ ਹਾਂਜੀ ਹਾਂਜੀ ਵਾਈਕੁਰ ਜੀ ਸਾਈਡ ਤੋਂ ਇੱਥੇ ਲਾਇਆ ਕਰਦਾ ਕੱਦ ਬੰਦੋ ਬੰਦੋ ਜੰਗੀ ਹੈ ਠੀਕ ਹੈ ਜਿੰਤਾ ਕਿ ਰਿਹਾ ਜੀ ਨਾ ਤੇ ਆਉਂਦੇ ਨੇ ਅੱਜ ਆ ਕੇ ਕੋਈ ਸੰਧਾ ਪੁੱਛ ਰਹੀ ਹੈ ਨਹੀਂ ਉਹ ਭਾਜੀ ਉਹ ਭਾਗੀ ਤੋਂ ਟਾਈਮ ਹੈ ਔਰ ਸਟਾਪ ਬੰਦ ਕਰ ਦੇਣਾ ਬਲਕਿ ਨਾ ਤਾਂ ਟਾਈਮ ਹੋ ਗਿਆ ਆਪ ਕੰਮ ਨਹੀਂ ਕਰਦੇ ਅੱਜ ਵਾਹਿਗੁਰੂ ਦੇ ਗੁਰੂ ਦੀ ਨਗਰੀ ਆਏ ਜੀ ਸ੍ਰੀ ਹਰਮੰਦਰ ਸਾਹਿਬ ਸਾਡੀ ਫਿਲਮ ਆਉਣੀ ਆ 8 ਮਾਰਚ ਨੂੰ ਬਲੈਕਆਟੂ ਵਿਵੇਕ ਕੋਰੀ ਸਾਹਿਬ ਪ੍ਰੋਡਿਊਸਰ ਸਾਹਿਬ ਲक्की ਢਾਲੀয়াল ਜਬਜੀ ਖੈਰਾ ਜੀ ਉਹ ਅੰਦਰ ਸੇਵਾ ਕਰ ਰਹੇ ਨੇ ਸੋ ਸਾਡੀ ਸਾਰੀ ਟੀਮ ਆਈ ਔਰ ਹਮੇਸ਼ਾ ਕਦੇ ਵੀ ਚੰਗੇ ਕੰਮ ਦੀ ਸ਼ੁਰੂਆਤ ਜੋ ਅਸੀਂ ਕਰਦੇ ਆਂ ਇੱਥੋਂ ਵਾਹਿਗੁਰੂ ਦੇ ਦਰ ਤੋਂ ਆਸ਼ੀਰਵਾਦ ਲੈ ਕੇ ਹੀ ਕਰਦੇ ਆਂ ਅਸੀਂ ਕਿ ਦੁਨੀਆ ਦਾ ਕੋਈ ਵੀ ਇਨਸਾਨ ਆ ਜਦੋਂ ਆਪਣੇ ਕਿਸੇ ਕੰਮ ਦੀ ਆਪਣੀ ਚੜ੍ਹਤ ਲਈ ਅਰਦਾਸ ਕਰਨ ਆਉਂਦਾ ਤਾਂ ਇਸੇ ਦਰ ਤੋਂ ਕਰਕੇ ਜਾਂਦਾ ਔਰ ਇਸੇ ਦਰ ਤੋਂ ਸਭ ਕੁਝ ਮਿਲਦਾ ਅੱਜ ਅਸੀਂ ਜੋ ਵੀ ਹਾਂ ਜਿੱਥੇ ਵੀ ਹਾਂ ਜਦ ਅਸੀਂ ਫਿਲਮਾਂ ਕਰ ਰਹੇ ਹਾਂ ਸਭ ਇਸ ਗੁਰੂ ਦੇ ਦਰ ਦੀ ਬਖਸ਼ਿਸ਼ ਹੈ ਔਰ ਹਮੇਸ਼ਾ ਇੱਥੇ ਆ ਕੇ ਰੂਹ ਨੂੰ ਸਕੂਨ ਮਿਲਦਾ ਹੈ ਸ਼ਾਂਤੀ ਮਿਲਦੀ ਹੈ ਔਰ ਸਾਨੂੰ ਐਂ ਲੱਗਦਾ ਜਦ ਤੱਕ ਅਸੀਂ ਦਰਤੇ ਨਹੀਂ ਆਉਂਦੇ ਅਸੀਂ ਅਧੂਰੇ ਆ ਸਾਡਾ ਕੰਮ ਸੰਪੂਰਨ ਨਹੀਂ ਹੁੰਦਾ ਕਿਸ ਤਰ੍ਹਾਂ ਦੀ ਫਿਲਮ ਫਿਲਮ ਬਹੁਤ ਵਧੀਆ ਜੀ ਇਹ ਉਹਨਾਂ ਲੋਕਾਂ ਦੀ ਕਹਾਣੀ ਹੈ ਜਿਹੜੇ ਵੰਡ ਤੋਂ ਪਹਿਲਾਂ ਪਾਕਿਸਤਾਨ ਦੇ ਸਰਦਾਰ ਸੀਗੇ ਜ਼ਮੀਰਾਂ ਵਾਲੇ ਲੋਕ ਸੀ ਵੰਡ ਤੋਂ ਬਾਅਦ ਜਦੋਂ ਇੱਧਰ ਆਏ ਤਾਂ ਬਲੈਕ ਯੇ ਬਣੇ ਤੇ ਇੱਕ ਬਹੁਤ ਚੰਗਾ ਮੈਸੇਜ ਹੈ ਔਰ ਬੜੇ ਵੱਡੇ ਪੱਧਰ ਤੇ ਸੀ ਫਿਲਮ ਬਣਾਈ ਹੈ ਹਰ ਪੰਜਾਬੀ ਬੰਦੇ ਨੂੰ ਪ੍ਰਾਊਡ ਹੋਊਗਾ ਕਿ ਸਾਡਾ ਅੱਜ ਪੰਜਾਬੀ ਸਿਨੇਮਾ ਸਾਊਥ ਦੇ ਬਰਾਬਰ ਬਾਲੀਵੁੱਡ ਦੇ ਬਰਾਬਰ ਜਾ ਕੇ ਚਲਾ ਗਿਆ ਅਸੀਂ ਇਸ ਪੱਧਰ ਦੀ ਫਿਲਮ ਬਣਾਈ ਹੈ ਇੰਨੇ ਵੱਡੇ ਬਜਟ ਦੀ ਅਸੀਂ ਫਿਲਮ ਬਣਾਈ ਹੈ ਤੇ ਪੂਰੀ ਟੀਮ ਪੂਰੀ ਟੈਕਨੀਕਲ ਟੀਮ ਅਸੀਂ ਸਾਰੀਆਂ ਬੈਸਟ ਤੋਂ ਬੈਸਟ ਸਾਊਥ ਤੋਂ ਬਾਲੀਵੁੱਡ ਤੋਂ ਲਈਆਂ ਨੇ ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ ਅਸੀਂ ਇੱਕ ਚੰਗੀ ਫਿਲਮ ਬਣਾਉਣ ਦੇ ਵਿੱਚ ਔਰ ਟ੍ਰੇਲਰ ਨੂੰ ਔਰ YouTube ਦੇ ਉੱਤੇ ਟ੍ਰੇਲਰ ਆਇਆ ਉਹਨੂੰ ਬਹੁਤ ਰਿਸਪੌਂਸ ਮਿਲੇ ਆ ਔਰ ਮਿਊਜ਼ਿਕ ਨੂੰ ਬਹੁਤ ਰਿਸਪੌਂਸ ਮਿਲ ਰਿਹਾ ਹੁਣ ਇਸ ਗੁਰੂ ਦੇ ਦਰ ਤੋਂ ਵੈਗਰੂ ਦੇ ਦਰ ਤੋਂ ਆਸ਼ੀਰਵਾਦ ਲਿਆ ਸਾਡੀ ਸਾਰੀ ਟੀਮ ਨੇ ਔਰ ਬਾਬਾ ਜੀ ਕਿਰਪਾ ਕਰਨਗੇ ਸਾਡੇ ਤੇ ਦੱਸਿਓ ਜੱਜ ਜੀ ਜਰਾ ਥੈਂਕ ਯੂ ਜੀ ਥੈਂਕ ਯੂ ਥੈਂਕ ਯੂ ਸਾਰੇ ਜਾਣਿਆਂ ਨੂੰ ਇਹ ਬੇਨਤੀ ਹੈ ਕਿ ਜਾ ਕੇ ਜ਼ਰੂਰ ਫਿਲਮ ਦੇਖਿਓ ਪੰਜਾਬੀ ਸਿਨੇਮਾ ਨੂੰ ਪੰਜਾਬੀ ਜ਼ੁਬਾਨ ਨੂੰ ਸਪੋਰਟ ਕਰਦੇ ਰਹੋ ਔਰ ਅੱਜ ਅਸੀਂ ਆਏ تھے ਆਸ਼ੀਰਵਾਦ ਲੈਣ ਤੇ ਤੁਹਾਡੀਆਂ ਦੁਆਵਾਂ ਸ਼ਟਕਾ ਫਿਲਮ ਜੜੀਓ ਬਣ ਚੁੱਕੀ ਹੋਈ ਆ ਔਰ ਬਾਕੀ ਹੁਣ ਬਾਬਾ ਜੀ ਦੀ ਮਿਹਰ ਆ ਜੀ ਜਰੂਰ ਜਾ ਕੇ ਤੁਸੀਂ ਆਪਣਾ ਪਾਰਟ ਪਲੇ ਕਰੋ ਪੰਜਾਬੀ ਸਿਨੇਮਾ ਨੂੰ ਸਪੋਰਟ ਕਰੋ ਥੈਂਕ ਯੂ ਮੇਰਾ ਰੋਲ ਜੀ ਨਿੰਮੋ ਨਾਮ ਦੀ ਕੁੜੀਆ ਉਹਦਾ ਕਿਰਦਾਰ ਪਲੇ ਕਰ ਰਹੀ ਆ ਮੈਂ ਪੋਲੀਟਿਸ਼ੀਅਨ ਵੀ ਦਿਖਾਇਆ ਵਿੱਚ ਗਰੀਬ ਕੁੜੀ ਅਮੀਰ ਸੋ ਸਾਰੇ ਤਰ੍ਹਾਂ ਦੇ ਸ਼ੇਡਸ ਮਿਕਸ ਕਰਕੇ ਮੈਨੂੰ ਕਿਰਦਾਰ ਮਿਲਿਆ ਸ਼ੂਟਿੰਗ ਕਿੱਥੇ ਕਿੱਥੇ ਹੋਈ ਆ ਇਹ ਰਾਜਸਥਾਨ ਚ ਹੋਈ ਆ ਜੀ ਪੰਜਾਬ ਚ ਹੋਈ ਆ ਜੀ ਹਾਂ ਜੀ ਇਹ ਬੰਬੇ ਹੋਈ ਆ ਬੰਬੇ